ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਇੱਕੋ ਹੀ ਵੈੜ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ ਤੇ ਗੱਲਬਾਤ ਆਪਾਂ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਹਰਪ੍ਰੀਤ ਭਾਈ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਕਿਰਪਾ ਮਹਾਰਾਜ ਦੀ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ, ਕਿਰਪਾ ਕਿ ਤੇਗ ਬਹਾਦਰ ਸਾਹਿਬ ਦੀ।
ਤੇ ਅੱਜ ਇੱਕੋ ਹੀ ਹੈ ਫਿਰ?
ਹਾਂਜੀ, ਇੱਕੋ ਹੀ ਆ ਭਾਜੀ ਅੱਜ।
ਠੀਕ ਆ, ਸੂਈ ਸਵਾਈ?
ਹਾਂਜੀ। ਹਾਂਜੀ, ਸੂਈ ਸਵਾਈ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਸਤਾਨਵੇਂ ਸੱਤ ਅਠਾਨਵੇਂ ਚੌਦਾਂ ਪੰਜ ਉਣਹੱਤਰ।
ਠੀਕ ਹੈ ਜੀ।
ਖਿਲਚੀਆਂ ਤੋਂ ਦੋ ਕਿਲੋਮੀਟਰ ਆ ਤੇ ਰਈਏ ਤੋਂ ਤਿੰਨ ਕਿਲੋਮੀਟਰ, ਭਿੰਡਰਾਂ ਵਾਲਾ ਪੁਲ ਵੱਜਦਾ।
ਠੀਕ ਹੈ,
ਫਾਟਕ ਤੋਂ ਅਗਲੇ ਬੰਨੇ ਆਪਣੀ ਕੋਠੀ ਹੈ ਜੀ, ਫਾਟਕ ਦੇ ਕੋਲ ਇੱਕ ਕਿਲੋਮੀਟਰ ਪੁਲ।
ਫਾਟਕ ਦੇ ਲਾਗੇ ਹੀ ਆ ਹਨਾ? ਤੇ ਮੇਨ ਰੋਡ ਇੱਥੋਂ ਆਪਾਂ ਨੂੰ ਇੱਕ ਕਿਲੋਮੀਟਰ ਹੀ ਆ, ਜਿਹੜਾ ਵਾ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾਂਦਾ, ਜਿਹੜਾ ਜਲੰਧਰ ਵਾਲਾ ਰੋਡ, ਜਿਹੜਾ ਮੇ ਮੇਨ ਰੋਡ ਆ।
ਹਾਂ ਹਾਂ ਜਲੰਧਰ ਵਾਲਾ ਰੋਡ ਜੀ, ਮੇਨ ਰੋਡ ਜੀ।
ਠੀਕ ਹੈ ਜੀ। ਤੇ ਦਿਖਾਈਏ ਫਿਰ ਤੁਹਾਨੂੰ ਆਪਾਂ ਵੈੜ ਜਿਹੜੀ ਵਿਖਾਉਣੀ ਹੈ। ਰੰਗ ਰੂਪ ਦੀ ਜਿਹੜੀ ਕਾਫੀ ਸਫਾਈ 'ਚ ਆ ਜਿਹੜੀ, ਤੇ ਬਾਕੀ ਇਸ ਤਰ੍ਹਾਂ ਹੀ ਥਣ ਦੇਖ ਸਕਦੇ ਤੇ ਲਾਗੇ ਤੋਂ।
ਸਿੰਗਲ ਸਿੰਗਲ ਰੋਡ ਬੋਲਦੇ ਨਾ
ਕਿੰਨਵਾਂ ਸੂਆ ਹੋ ਗਈ ਵੀਰ ਜੀ ਇਹ?
ਸੂਆ ਦੂਜਾ ਜੀ।
ਸੂਆ ਦੂਸਰਾ ਆ।
ਹਾਂਜੀ, ਮੂੰਹ ਛੱਗੀ ਅਜੇ ਦੰਦ ਬਰਾਬਰ ਕਰਨ ਡਿਆ ਜੀ।
ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਅੱਜ ਭਾਈ ਦਸ ਕੁ ਦਿਨ ਹੋ ਗਏ ਆ ਜੀ।
ਦਸ ਕੁ ਦਿਨ ਹੋ ਗਏ ਆ। ਕਿੰਨਾ ਦੁੱਧ ਤਿਆਰ ਇਹਦੇ ਕੋਲ?
ਸੋਲਾਂ ਕਿਲੋ ਤਿਆਰ, ਜਿਹੜਾ ਵੀਰ ਭਰਾ ਮਿਣ ਕੇ ਖੜੇ ਦੋ ਟਾਈਮ ਕੇ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਘਰ ਇੱਥੇ ਤਸੱਲੀ ਕਰਕੇ ਖੜੇ ਮਿਣ ਕੇ।
ਅੱਛਾ, ਸੋਲਾਂ ਲੀਟਰ ਜਿਹੜਾ ਚਵਾ ਕੇ ਦੋਗੇ।
ਐ ਜੀ ਠੰਡਾ, ਇਹ ਨਹੀਂ ਕਿ ਵੀ ਕੋਈ ਝੱਗ ਵਾਲਾ, ਠੰਡਾ ਕਰਕੇ ਸੋਲਾਂ ਲੀਟਰ ਬਣਾ ਕੇ ਦਵਾਂਗੇ।
ਅੱਛਾ, ਠੀਕ ਆ।
ਅੱਗੇ ਵੱਛੀਆਂ ਦਿੱਤੀਆਂ, ਚਵਾ ਕੇ ਦਿੱਤੀਆਂ ਭਰਾਵਾਂ ਨੂੰ, ਇੱਥੋਂ ਚੋ ਕੇ ਖੜੇ ਤਸੱਲੀ ਕਰਕੇ।
ਇਹ ਆ ਕਿ ਇੱਥੋਂ ਹੀ ਚੋ ਕੇ ਖੜੇ ਕੋਈ ਹਨੇ ਤੇ ਵੱਧ ਸਕਦੀ ਹੋਰ?
ਮੈਂ ਕਿਹਾ ਜੀ ਵੀਹ ਦਾ ਬਾਈ ਦੇ ਲਾਗੇ ਬੰਨੇ ਜਾਊਗੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਖੁੱਲਾ ਵਧੂਗੀ ਅਜੇ ਜੀ।
ਤੇ ਤੋਰ ਕੇ ਵਿਖਾ ਦਈਏ ਕਰੀ ਫਿਰ ਆਪਾਂ।
ਵਿਖਾ ਲਓ।
ਬਾਕੀ ਚੰਗੇ ਕੱਦ ਕਾਠ ਵਾਲੀ ਆ। ਇਹ ਆ ਕਿ ਖੜਨੀ ਤੁਸੀਂ ਆਪਣੀ ਤਸੱਲੀ ਕਰਕੇ ਆ। ਬਾਕੀ ਵੀਡੀਓ 'ਚ ਕੋਈ ਵੀ ਵੀਰ ਪਸ਼ੂ ਖੜਦਾ, ਕਿਸੇ ਪ੍ਰਕਾਰ ਦਾ ਕੋਈ ਨਫਾ ਹੁੰਦਾ ਹੈ ਉਹ ਵੀ ਤੁਹਾਡਾ, ਤੇ ਜੇ ਘਾਟਾ ਹੁੰਦਾ ਹੈ ਉਹ ਵੀ ਤੁਹਾਡਾ। ਇਸ ਕਰਕੇ ਪਹਿਲਾਂ ਹੀ ਆਪਣੇ ਵੇਖ ਚਾਖ ਕੇ ਸਮਝ ਕੇ ਖੜਿਆ ਕਰੋ। ਲੈ ਜਾ ਵੀਰ ਜੀ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ, ਲੈ ਜਾ ਲੈ ਜਾ। ਬਾਕੀ ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ, ਰੰਗ ਰੂਪ ਦੀ ਜਿਹੜੀ ਚੰਗੀ ਆ। ਦੁੱਧ ਵੀਹ ਕੁ ਦੇ ਲਾਗੇ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ, ਮੌਕੇ ਤੇ ਜਿਹੜਾ ਕਹਿੰਦੇ ਸੋਲਾਂ ਲੀਟਰ ਤਿਆਰ ਹੈ।
ਬਾਕੀ ਅੱਗੇ ਕੋਈ ਵੀਰ ਆਪਣੀ ਦੋ ਟਾਈਮ ਤਸੱਲੀ ਕਰਕੇ ਲੈ ਜੇ। ਤੇ ਚਵਾ ਚੂ ਵੀਰ ਜੀ ਓਕੇ ਹੀ ਆ ਪੂਰਾ?
ਮੈਂ ਕਿਹਾ ਜੀ ਇੱਕ ਧਾਰ ਦਾ ਜਾਂ ਡੋਕੇ ਦਾ ਫਰਕ ਨਿਕਲੇ ਤੇ ਇੱਥੇ ਛੱਡ ਜੇ, ਲੀਟਰ ਨਾਲ ਮਿਣ ਕੇ।
ਦਿਖਾ ਦਈਏ ਚਵਾ ਇੱਕ ਵਾਰੀ।
ਇਹਦਾ ਇੱਕ ਹੋਰ ਹਰਪ੍ਰੀਤ ਭਾਜੀ, ਦੋ ਬੱਚਾ ਉਹਨਾਂ ਨੇ ਪਹਿਲੇ ਦਿਨ ਤੋਂ ਹੀ ਨਾ ਬਾਲਟੀ 'ਚ ਗਜਾਇਆ ਜੇ, ਦੋਨੋਂ ਟਾਈਮ ਹੀ ਉਹਨਾਂ ਨੇ ਦੋਵੇਂ ਸੂਏ ਸੂਏ ਅੰਦੇ, ਅਸੀਂ ਨਹੀਂ ਇਹਨਾਂ ਨੂੰ ਥੱਲੇ ਛੱਡਿਆ।
ਅੱਛਾ। ਅੱਛਾ। ਅੱਛਾ।
ਐਦਾਂ ਰੱਸੀ ਪਾ ਕੇ ਤੇ ਥੱਲੇ ਬਾਲਟੀ ਲੈ ਕੇ ਬਹਿ ਜਾਣਾ ਤੇ ਬਾਲਟੀ 'ਚ ਦੁੱਧ ਬੱਚੇ ਨੂੰ ਪਾ ਦੇਣਾ ਖੁੱਲਾ, ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਪਾ, ਨਾ ਛੱਡਣਾ ਹੀ ਨਹੀਂ ਬੱਚਾ ਥੱਲੇ ਕੇ।
ਤੇ ਬੱਚਾ ਨਹੀਂ ਥੱਲੇ ਛੱਡਣਾ।
ਉਹਨਾਂ ਨਿਆਂ ਹੀ ਨਹੀਂ ਕੀਤਾ ਬੱਚਾ ਛੱਡਣ ਦਾ ਥੱਲੇ ਜੀ।
ਅੱਛਾ, ਠੀਕ ਆ। ਤੇ ਇਸ ਤਰ੍ਹਾਂ ਹੀ ਜਿਹੜਾ ਵਾ ਇਸ ਤਰ੍ਹਾਂ ਹੀ ਚੋਣੀ ਆ।
ਇਸ ਤਰ੍ਹਾਂ ਹੀ ਚੋਣੀ ਹੈ।
ਤੇ ਆਹ ਉਸ ਤਰ੍ਹਾਂ ਬੱਚਾ ਜੇ ਇਹਦਾ,
ਬਾਲਟੀ ਦਾ ਧਾਰ ਮਾਰ ਲਓ, ਉਹ ਬਾਲਟੀ ਫੜ ਲਾ, ਪਾਣੀ ਜਿਹਾ ਲੈ ਲਾ
ਤੇ ਚਵਾ ਇਹਦਾ ਇੱਕ ਵਾਰੀ ਤੁਹਾਨੂੰ ਇਸ ਤਰ੍ਹਾਂ ਹੀ ਦਿਖਾ ਦਿੰਦੇ ਆ। ਚਵਾ ਚੂ ਦਾ ਜਿਹੜਾ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ। ਬਾਕੀ ਅੱਗੇ ਖੜਨੀ ਤੁਸੀਂ ਆਪਣੀ ਮਰਜ਼ੀ ਨਾਲ।
ਅਰੇ
ਬਾਕੀ ਆਹ ਦੇਖ ਸਕਦੇ ਜੇ, ਦਿਖਾ ਦਿਓ ਵੀਰ ਜੀ ਚਵਾ ਇਹਦਾ।
ਲਓ
ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ ਆਪਾਂ।
ਲਓ ਜੀ
ਠੀਕ ਹੈ ਜੀ,
ਭਾਜੀ, ਅਗਲੇ ਪਿਛਲੇ ਦਾ ਕੋਈ ਵੀ ਚਾਹੇ ਡੋਕੇ ਧਾਰ ਦਾ ਫਰਕ ਨਿਕਲ ਆਵੇ ਤੇ ਤਾਂ ਵੀ ਉਦਾਂ ਹੀ ਦਿੱਤੀ ਬੈਠ।
ਠੀਕ ਹੈ ਜੀ।
ਆਪਣੇ ਲੀਟਰ ਮਾਰ ਕੇ ਬੰਦਾ ਮਿਣ ਕੇ ਖੜੇ, ਏਦਾਂ ਬਾਲਟੀ ਥੱਲੇ ਰੱਖ ਕੇ ਚੋ ਕੇ ਦਵਾਂਗੇ, ਤਸੱਲੀ ਕਰਕੇ ਖੜੇ ਜੀ।
ਤਸੱਲੀ ਕਰਕੇ ਖੜੇ ਹਨਾ। ਠੀਕ ਹੈ ਜੀ।
ਜੀ ਇਹ ਆ ਵੀ ਕੋਈ ਮੇਰਾ ਵੀਰ ਸਾਂਭੂਗਾ ਨਾ, ਵੀਹ ਬਾਈ ਕਿਲੋ ਪਲੱਸ ਚੋਊਗਾ।
ਹਾਂਜੀ। ਤੇ ਮੁੱਲ ਇਹਦਾ?
ਮੁੱਲ ਜੀ ਕੋਈ ਸੱਠ ਨਹੀਂ ਕਰਨਾ, ਕੋਈ ਪੈਂਹਠ ਨਹੀਂ ਕਰਨਾ, ਮੁੱਲ ਤਾਂ ਕਰਨ ਭਾਵੇਂ ਪਚਵੰਜਾ ਹਜ਼ਾਰ ਕਰ ਲਈਏ, ਪੰਜਾਹ ਦੀ ਦੇ ਦਿਆਂਗੇ।
ਹਾਂਜੀ, ਪੰਜਾਹ ਹਜ਼ਾਰ ਦੀ ਦੇ ਦੇਣੀ ਆ।
ਕੋਈ ਵੀਰ ਭਰਾ ਫੋਨ ਕਰੂ ਜਾਂ ਮਾਨਤਾਨ ਕਰ ਲਾਂਗੇ, ਫੁੱਲ ਕਰ ਲਾਂਗੇ, ਜਾਂ ਵੀਰ ਭਰਾ ਕੋਈ ਕਰੂ ਫੋਨ।
ਖੁੱਲ੍ਹਾ ਹੀ ਕਰ ਦੋਗੇ? ਕਿੰਨਾ ਕਰਨਾ ਛੋਟੇ ਵੀਰ ਮਾਣੇ ਦਾ ਹੋਰ? ਕਿੰਨੇ ਦੀ?
ਅੜਤਾਲੀ ਦੇ ਉਹ ਕੋਈ ਗੱਲ ਨਹੀਂ, ਕੋਈ ਮੌਕੇ ਤੇ ਭਰਾ ਫੋਨ ਕਰੇ ਕਰ ਲਾਂਗੇ ਜੀ।
ਅੜਤਾਲੀ ਹਜ਼ਾਰ ਦੀ। ਚਲੋ ਮੌਕੇ ਤੇ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ ਜੀ।
ਜੀ।
ਬਾਕੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਬਾਕੀ ਖੜਨੀ ਤੁਸੀਂ ਆਪਣੀ ਮਰਜ਼ੀ ਨਾਲ ਆ। ਜਿਹੜੇ ਵੀ ਵੀਰ ਨੂੰ ਪਸੰਦ ਆ, ਵੀਰ ਜੀ ਉਹਨਾਂ ਨੂੰ ਫੋਨ ਲਾਵੇ ਤੇ ਆਪਣਾ ਜਿਹੜਾ ਤਸੱਲੀ ਕਰਕੇ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।